ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸਿਲਾਈ ਕਲਾਸ ਦਾ ਅੱਗੇ ਸ਼ੁਰੂ ਕਰ ਰਹੇ ਹਾਂਗੇ। ਦੇਖੋ, ਆਪਾਂ ਪਹਿਲਾਂ ਵਾਲੀਆਂ ਕਲਾਸਾਂ ਦੇ ਵਿੱਚ ਛੋਟੇ ਬੱਚੇ ਦਾ kurta pyjama cutting ਕੀਤਾ ਸੀ, ਉਹਨਾਂ ਦੀਆਂ ਸਿਲਾਈਆਂ ਮਾਰ ਲਈਆਂ ਸੀਗੀਆਂ, ਤੇ ਅੱਜ ਵਾਲੀ ਵੀਡੀਓ ਹੈ ਜਿਹੜੀ, ਉਹਦੇ ਵਿੱਚ ਆਪਾਂ ਤੁਹਾਨੂੰ ਬਾਹਾਂ ਜੜਨੀਆਂ ਦੱਸਾਂਗੇ, ਕਿਉਂਕਿ ਬਾਹਾਂ ਜੜਨ ਦਾ ਵੀ ਖਾਸ ਤਰੀਕਾ ਹੁੰਦਾ, ਤੇ ਪਜਾਮੇ ਦੀ ਜਿਹੜੇ ਮੂਹਰੀ ਹੈਗੀ ਉਹ ਕਿਵੇਂ ਰੱਖਣੀ ਹੈਗੀ, ਤੇ ਇਸ ਤੋਂ ਬਾਅਦ ਜਿਹੜੇ ਕਾਜ ਕਰਨੇ ਨੇ ਉਹ ਕਿਵੇਂ ਕਰਨੇ ਨੇ। ਅੱਗੇ ਵੀਡੀਓ ਦੇ ਵਿੱਚ ਤੁਸੀਂ ਇਹ ਕੁਝ ਦੇਖੋਗੇ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਵੀਡੀਓ ਨੂੰ ਲਾਈਕ ਵੀ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇਹ ਅੱਜ ਆਪਾਂ ਕਾਜ ਬਣਾ ਕੇ ਤੁਹਾਨੂੰ ਦੱਸਾਂਗੇ। ਪਜਾਮੇ ਵਿੱਚ ਇਲਾਸਟਿਕ ਤੁਸੀਂ ਨਾਰਮਲ ਪਾ ਸਕਦੇ ਹੋ। ਤੇ ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਪਜਾਮੇ ਦੀਆਂ ਮੂਹਰੀਆਂ ਦੱਸਾਂਗੇ ਤੁਹਾਨੂੰ ਵੀ ਕਿਵੇਂ ਰੱਖਣੀਆਂ ਨੇ, ਕਿਉਂਕਿ ਜੀ ਇਹਦੀ ਜਿਹੜੀ ਸਿਲਾਈ ਹੈ ਮੂਹਰੀਆਂ ਦੀ, ਉਹ ਸਲਵਾਰ ਦੀ ਸਿਲਾਈ ਵਾਂਗੂ ਨਹੀਂ ਆਪਣੀ ਵੀ ਟੇਢੀ ਨਹੀਂ ਲੱਗਦੀ ਵੀ ਜਿਵੇਂ ਆਪਾਂ ਰੇਬ ਲਾਉਂਦੇ ਹਾਂ। ਇਹ ਜਿਹੜਾ ਪਜਾਮਾ ਆਪਾਂ ਨੇ ਕੱਟਿਆ ਸੀਗਾ, ਇਹਦੀ ਥੋੜ੍ਹੀ ਜਿਹੀ ਸਿੱਧੀ ਸਿਲਾਈ ਲਾ ਕੇ ਫਿਰ ਰਾਊਂਡ ਜਿਹੀ ਸ਼ੇਪ ਦੇਣੀ ਪੈਂਦੀ ਹੈ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਮੂਹਰੀ ਰੱਖ ਲਾਂਗੇ, ਵੀ ਜਿਵੇਂ ਮੈਂ 5 ਇੰਚ ਮੂਹਰੀ ਰੱਖੀ ਹੈਗੀ, ਤੇ 5 ਇੰਚ ਮੂਹਰੀ ਤੇ ਆਪਾਂ ਨੇ ਦੋਨੋਂ ਮੂਹਰੀਆਂ ਇਕੱਠੀਆਂ ਰੱਖ ਲਈਆਂ, ਇੱਕ ਸਾਰੇ ਨਿਸ਼ਾਨ ਲਾ ਲਏ ਵੀ ਕੋਈ ਵੱਡੀ ਛੋਟੀ ਨਾ ਰਹਿ ਜੇ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਨਿਸ਼ਾਨ ਲਾਏ ਨੇ ਜੀ। ਮਾਰਕਰ ਨਾਲ ਨਿਸ਼ਾਨ ਮੈਂ ਇਸ ਲਈ ਨਹੀਂ ਲਾਏ ਤਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦਿਖਾਈ ਦੇ ਸਕੇ। ਕਈ ਵਾਰੀ ਮਾਰਕਰ ਵਾਲੇ ਨਿਸ਼ਾਨ ਵੀਡੀਓ ਦੇ ਵਿੱਚ ਨਹੀਂ ਦਿਸਦੇ। ਇਹ ਦੇਖੋ, ਮੈਂ ਪਹਿਲਾਂ ਥੋੜ੍ਹੀ ਜਿਹੀ ਸਿੱਧੀ ਜਿਹੀ ਸਿਲਾਈ ਲਾਈ ਹੈਗੀ ਪਜਾਮੇ ਤੋਂ ਮੂਹਰੀ ਕੋਲੋਂ ਲਗਭਗ 2 ਇੰਚ। ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਹਲਕੀ ਹਲਕੀ ਅੰਦਰ ਨੂੰ ਰਾਊਂਡ ਜਿਹੀ ਸ਼ੇਪ ਦੇਤੀ। ਇਹਦੇ ਨਾਲ ਕੀ ਹੈ, ਪਜਾਮਾ ਖਿੱਚ ਨਹੀਂ ਪੈਂਦੀ ਪਜਾਮੇ ਨੂੰ, ਵੀ ਉੱਪਰ ਨਹੀਂ ਚੜ੍ਹਦਾ ਹੈਗਾ। ਐਵੇਂ ਸੇਮ ਤਰੀਕੇ ਨਾਲ ਆਪਾਂ ਦੂਸਰੀ ਸਾਈਡ ਤੋਂ ਨਿਸ਼ਾਨ ਲਾਉਣਾ ਗਾ। ਆਪਾਂ ਨੇ ਜਿਹੜੀ ਸਿਲਾਈ ਚਾਹੇ ਸਲਵਾਰ ਦੀ ਲਾ ਲਓ ਤੁਸੀਂ, ਚਾਹੇ ਪਜਾਮੇ ਦੀ ਲਾ ਲਓ, ਹਮੇਸ਼ਾ ਮੂਹਰੀ ਵਾਲੀ ਸਾਈਡ ਤੋਂ ਝੋਲੀ ਵਾਲੀ ਸਾਈਡ ਤੱਕ ਜਾਣਾ। ਦੂਸਰੀ ਸਾਈਡ 'ਤੇ ਜਾ ਕੇ ਆਪਾਂ ਨੇ ਸਿਲਾਈ ਬੰਦ ਕਰ ਦੇਣੀ ਹੈ, ਫਿਰ ਆਪਾਂ ਦੂਸਰੀ ਮੂਹਰੀ 'ਤੇ ਫੇਰ ਆਉਣੀ ਹੈ। ਇਹ ਕਦੇ ਨਾ ਕਰਿਆ ਕਰੋ ਵੀ ਜਿਵੇਂ ਇੱਕ ਸਾਈਡ ਮੂਹਰੀ ਤੋਂ ਸਿਲਾਈ ਸ਼ੁਰੂ ਕਰਕੇ ਆਪਾਂ ਕੀ ਕਰਦੇ ਹਾਂ, ਦੂਜੀ ਸਾਈਡ ਤੋਂ ਨੀਚੇ ਆਉਣਾ ਸ਼ੁਰੂ ਕਰ ਦਿੰਦੇ ਆਂਗੇ ਸਿਲਾਈ 'ਚ। ਉਹ ਤਰੀਕਾ ਬਿਲਕੁਲ ਗਲਤ ਹੈ ਜੀ, ਚਾਹੇ ਸਲਵਾਰ ਦਾ ਗਾ, ਚਾਹੇ ਪਜਾਮੇ ਦਾ ਗਾ, ਚਾਹੇ ਪਲਾਜੋ ਦਾ ਗਾ। ਇਹ ਜਿਹੜੀ ਸਿਲਾਈ ਹੁੰਦੀ ਹੈ, ਇਹ ਹਮੇਸ਼ਾ ਨੀਚੇ ਤੋਂ ਉੱਪਰ ਨੂੰ ਜਾਂਦੀ ਹੈਗੀ, ਕਿਉਂਕਿ ਕੋਈ ਕੱਪੜਾ ਕਿਤੇ ਵੱਧ ਘੱਟ ਰਹਿ ਗਿਆ ਆਪਾਂ ਉੱਪਰ ਕੱਢ ਸਕਦੇ ਹਾਂ, ਪਰ ਮੂਹਰੀ 'ਤੇ ਆਪਾਂ ਜੇਕਰ ਕੱਪੜੇ ਨੂੰ ਖਿੱਚ ਪਾ ਲਾਂਗੇ ਤਾਂ ਆਪਣਾ ਬਿਲਕੁਲ ਸਾਰੇ ਕੱਪੜੇ ਦੀ ਪੱਟੀ ਮੇਸ ਹੋ ਜੂਗੀ। ਆਹ ਦੇਖੋ ਜੀ, ਹੁਣ ਮੈਂ ਝੋਲੀ ਤੋਂ ਥੋੜ੍ਹਾ ਜਿਹਾ ਵਧਾ ਕੇ, ਇੰਚ ਕੁ ਵਧਾ ਕੇ ਇੱਥੋਂ ਸਿਲਾਈ ਤਾਰਤੀ ਦੂਸਰੀ ਸਾਈਡ ਤੋਂ। ਇੱਕ ਤਾਂ ਦੇਖੋ ਇੱਥੇ ਇਹ ਸਿਲਾਈ ਡਬਲ ਹੋ ਜੂਗੀ, ਵੀ ਪੱਕਾ ਹੋ ਜੂਗਾ ਆਪਣਾ ਕੰਮ, ਵੀ ਉੱਧੜਦਾ ਨਹੀਂ ਛੇਤੀ, ਤੇ ਦੂਸਰਾ ਆਪਣੀ ਜਿਹੜੀ ਸਿਲਾਈ ਮਾਰਨ ਦਾ ਬਿਲਕੁਲ ਸਹੀ ਤਰੀਕਾ ਇਹੀ ਹੈਗਾ।
ਹੁਣ ਆਪਾਂ ਦੂਸਰੀ ਸਾਈਡ ਤੋਂ ਵੀ ਸੇਮ ਤਰੀਕੇ ਨਾਲ ਸਿਲਾਈ ਲਾ ਲੈਣੀ ਹੈ। ਇੱਕ ਸਾਈਡ ਮੈਂ ਤੁਹਾਨੂੰ ਪੈਨ ਦਾ ਨਿਸ਼ਾਨ ਲਾ ਕੇ ਦੱਸਤਾ ਸੀ ਜੀ, ਤੁਸੀਂ ਦੋਨੋਂ ਸਾਈਡਾਂ 'ਤੇ ਹੀ ਨਿਸ਼ਾਨ ਲਾ ਕੇ ਸਿਲਾਈ ਲਾ ਦਿਓ ਜੇ ਤੁਹਾਨੂੰ ਐਵੇਂ ਦਿੱਕਤ ਆਉਂਦੀ ਹੈ ਵੀ ਹੱਥ ਨਾਲ ਨਹੀਂ ਲੱਗਣੀ, ਕਿਉਂਕਿ ਜਿੰਨਾ ਤੁਸੀਂ ਵੀ ਸਾਫ਼ ਸੁਥਰਾ ਕੰਮ ਕਰੋਗੇ ਤੁਹਾਡਾ ਹੱਥ ਉੱਥੇ ਟਿਕ ਜਾਣਾ। ਜੇ ਅੱਜ ਤੁਸੀਂ ਚੱਲਵੇਂ ਕੰਮ ਕਰਕੇ ਐਵੇਂ ਵੀ ਆਊ ਚਲਾਊ ਕੰਮ ਕਰਤਾ ਵੀ ਚਲੋ ਕੋਈ ਨਾ ਜਿਵੇਂ ਵੱਜੂਗੀ ਵੱਜ ਜਾਣ ਦੇ, ਤਾਂ ਤੁਹਾਡਾ ਵੀ ਉਵੇਂ ਤੁਹਾਨੂੰ ਆਦਤ ਬਣ ਜਾਣੀ ਹੈ। ਜਿੰਨੀ ਫਿਨਿਸ਼ਿੰਗ ਨਾਲ ਆਪਾਂ ਸਿਲਾਈ ਦਾ ਕੰਮ ਕਰਦੇ ਹਾਂ, ਉਨਾ ਹੀ ਆਪਣਾ ਕੰਮ ਮੂੰਹੋਂ ਬੋਲਦਾ ਗਾ। ਇਸ ਤਰੀਕੇ ਨਾਲ ਜੀ ਆਪਾਂ ਪਜਾਮੇ ਦੀ ਜਿਹੜੀ ਸਿਲਾਈ ਹੈ ਉਹ ਲਾ ਲੈਣੀ ਹੈਗੀ। ਆ ਦੇਖੋ ਹੁਣ ਵੀ ਮੈਂ ਦੂਸਰੀ ਸਾਈਡ 'ਤੇ ਸਿਲਾਈ ਤਾਰ ਕੇ ਇਸ ਤੋਂ ਬਾਅਦ ਇਹਦੀ ਸਿਲਾਈ ਹੈ ਜਿਹੜੀ ਬੰਦ ਕਰਤੀ। ਥੋੜ੍ਹਾ ਥੋੜ੍ਹਾ ਕੈਮਰਾ ਇਸ ਲਈ ਹਿਲਦਾ ਕਿਉਂਕਿ ਜੀ ਆਪਾਂ ਮਸ਼ੀਨ ਆ ਜਿਹੜੀ ਟੇਬਲ 'ਤੇ ਰੱਖੀ ਹੋਈ ਹੈ, ਉਹ ਟੇਬਲ ਹਲਕਾ ਜਿਹਾ ਹਿੱਲਣ ਕਾਰਨ ਤੁਹਾਨੂੰ ਕਿਤੇ ਕਿਤੇ ਕੈਮਰੇ ਦਾ ਇਹ ਲੱਗਦਾ ਵੀ ਜਿਵੇਂ ਕੈਮਰਾ ਹਿੱਲ ਰਿਹਾ ਹੁੰਦਾ ਹੈਗਾ। ਇਹ ਦੇਖੋ ਹੁਣ ਆਪਾਂ ਜਿਹੜਾ ਫਾਲਤੂ ਕੱਪੜਾ ਗਾ ਉਹਨੂੰ ਕਟਿੰਗ ਕਰ ਦੇਣੀ ਹੈਗੀ, ਕਿਉਂਕਿ ਜ਼ਿਆਦਾ ਕੱਪੜਾ ਸਿਲਾਈਆਂ ਦੇ ਵਿੱਚ ਰੱਖਣਾ ਵੀ ਇੱਕ ਵਧੀਆ ਟੇਲਰ ਦੀ ਨਿਸ਼ਾਨੀ ਨਹੀਂ ਹੈਗੀ। ਵੀ ਜਿੰਨਾ ਕੁ ਮਤਲਬ ਕਿ ਜਿਵੇਂ ਆਪਾਂ ਫਿਟਿੰਗ ਵਾਲੀ ਸਿਲਾਈ ਦੇ ਵਿੱਚ 1.5-1.5 2-2 ਇੰਚ ਕੱਪੜਾ ਰੱਖ ਲੈਂਦੇ ਹਾਂ, ਜੇਕਰ ਆਪਾਂ ਜਿਵੇਂ ਜੇ 2 ਇੰਚ ਕੱਪੜਾ ਆਪਾਂ ਸਲਵਾਰ ਦੇ ਪੱਲੇ ਜੜਨ ਦੇ ਵਿੱਚ ਦੇ ਲਈਏ ਤਾਂ ਉਹ ਇੱਕ ਵਧੀਆ ਨਹੀਂ ਲੱਗਦਾ ਹੈਗਾ। ਹੁਣ ਰਹਿ ਗਈ ਜੀ ਮੂਰੀ ਇਹਦੀ ਲਾਸਟਿਕ। ਲਾਸਟਿਕ ਭੈਣੋ ਤੁਸੀਂ ਸਿੰਪਲ ਨੇਫਾ ਮੋੜ ਕੇ ਵਿੱਚ ਲਾਸਟਿਕ ਪਾ ਦਿਓ। ਲਾਸਟਿਕ ਪਾਉਣ ਦੀ ਵੀਡੀਓ ਆਪਾਂ ਅਲੱਗ ਬਣਾ ਦਾਂਗੇ, ਕਿਉਂਕਿ ਵੀਡੀਓ ਹੈ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹੁਣ ਆ ਜਾਂਦੇ ਹਾਂ ਜੀ ਆਪਾਂ ਮੋਢਿਆਂ 'ਤੇ। ਸਾਰਿਆਂ 'ਚੋਂ ਪਹਿਲਾਂ ਇਹਦੀਆਂ ਬਾਹਾਂ ਜੜੀਆਂ ਜਾਂਦੀਆਂ ਨੇ ਜੀ, ਫਿਟਿੰਗ ਦੀ ਸਿਲਾਈ ਫੇਰ ਵੱਜਦੀ ਹੈ। ਲੇਡੀਜ਼ ਸੂਟਾਂ ਦੇ ਆਪਾਂ ਫਿਟਿੰਗ ਦੀ ਸਿਲਾਈ ਪਹਿਲਾਂ ਲਾ ਲੈਂਦੇ ਹਾਂ, ਜੈਂਟਸ ਕੁੜਤੇ ਪਜਾਮੇ ਦੇ ਬਾਅਦ 'ਚੋਂ ਲੱਗਦੀ ਹੈਗੀ, ਪਹਿਲਾਂ ਬਾਹਾਂ ਜੜੀਆਂ ਜਾਂਦੀਆਂ ਨੇ। ਇਹ ਦੇਖੋ ਆਪਾਂ ਨੇ ਹੁਣ ਇਹਦਾ ਸੈਂਟਰ ਕਰ ਲਿਆ ਪੱਲਿਆਂ ਦਾ ਆਪਾਂ ਨੇ, ਕਿਉਂਕਿ ਤੁਹਾਨੂੰ ਕਟਿੰਗ ਵੇਲੇ ਵੀ ਦੱਸਿਆ ਸੀਗਾ ਪਿਛਲਾ ਜਿਹੜਾ ਪੱਲਾ ਸੀ ਉਹ ਵੱਡਾ ਸੀ, ਮੂਹਰਲਾ ਪੱਲਾ ਸੀ ਜਿਹੜਾ ਛੋਟਾ ਸੀਗਾ। ਇਸ ਲਈ ਇਹਦਾ ਸੈਂਟਰ ਮੋਢੇ ਤੋਂ ਨਹੀਂ ਹੈਗਾ, ਇਹਦਾ ਜਿੱਥੋਂ ਤੱਕ ਪਿਛਲਾ ਪੱਲਾ ਮੂਹਰ ਨੂੰ ਆਇਆਗਾ, ਇਸ ਤਰ੍ਹਾਂ ਨਾਲ ਆਪਣਾ ਜਿਹੜਾ ਵੀ ਪੱਲਾ ਪਿੱਛੇ ਨਹੀਂ ਜਾਂਦਾ, ਗਲਾ ਪਿੱਛੇ ਨੂੰ ਨਹੀਂ ਜਾਂਦਾ। ਉੱਥੇ ਆਪਾਂ ਨੇ ਸੈਂਟਰ 'ਚ ਕੱਟ ਲਾ ਲਿਆ। ਹੁਣ ਜਿਹੜੀਆਂ ਬਾਹਾਂ 'ਤੇ ਕੱਟ ਆਪਾਂ ਸੈਂਟਰ 'ਚ ਪਹਿਲਾਂ ਹੀ ਲਾਇਆ ਸੀ ਜੀ ਕਟਿੰਗ ਵੇਲੇ, ਤੁਸੀਂ ਉਹ ਵੀਡੀਓ ਪਿੱਛੇ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਦੇਖੋ ਇਹ ਜਿਹੜੀ ਕਾਟ ਫਰੰਟ ਦੀ ਪਾਈ ਹੋਈ ਸੀ, ਉੱਥੇ ਪੈਨ ਦੇ ਮੈਂ ਛੋਟੇ ਛੋਟੇ ਨਿਸ਼ਾਨ ਲਾਏ ਨੇ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਪੱਲਾ ਆਪਾਂ ਨੇ ਅੱਗੇ ਲਿਆਉਣਾ, ਕਿ ਇਹਦੇ ਵਿੱਚ ਪ੍ਰਿੰਟ ਤਾਂ ਹੈ ਨਹੀਂ ਵੀ ਆਪਾਂ ਨੂੰ ਪਤਾ ਲੱਗ ਜੂ ਵੀ ਪੁੱਠਾ ਸਿੱਧਾ ਦਾ। ਇਸ ਲਈ ਦੇਖੋ ਇਹ ਅੱਗੇ ਆਊਗਾ। ਹੁਣ ਆਪਾਂ ਨੇ ਸਿੱਧਾ ਪਾਸਾ, ਕਮੀਜ਼ ਦਾ ਸਿੱਧਾ ਪਾਸਾ ਕਰ ਲੈਣਾ, ਕੁੜਤੇ ਦਾ ਸਿੱਧਾ ਪਾਸਾ ਤੇ ਬਾਂਹ ਦਾ ਪੁੱਠਾ ਪਾਸਾ ਉੱਪਰ ਹੈ। ਦੋਨਾਂ ਦੇ ਸਿੱਧੇ ਪਾਸਿਆਂ ਦੇ ਇੱਕ ਦੂਜੇ ਵੱਲ ਮੂੰਹ ਹੋਣਗੇ, ਆਪਾਂ ਨੇ ਇਸ ਤਰੀਕੇ ਨਾਲ ਰੱਖ ਲੈਣੇ ਨੇ। ਜਿਹੜੀ ਮੋਢੇ ਦੀ ਸਿਲਾਈ ਹੈਗੀ, ਜਿਹੜਾ ਮੋਢਾ ਆਪਾਂ ਨੇ ਤੀਰੇ ਦੀ ਸਿਲਾਈ ਲਾਈ ਸੀ, ਉਹ ਹਮੇਸ਼ਾ ਪਿੱਛੇ ਵਾਲੇ ਪੱਲੇ ਵੱਲ ਕਰਨੀ ਹੈ, ਵੀ ਅੱਗੇ ਵਾਲੇ ਪੱਲੇ ਨੂੰ ਨਾ। ਇਹ ਜਿਹੜੀ ਦੇਖੋ ਇਹ ਕੱਪੜਾ ਗਾ, ਇਹ ਅੱਗੇ ਨੂੰ ਨਹੀਂ ਆਉਣਾ ਚਾਹੀਦਾ। ਤੁਹਾਡੀ ਇਹ ਸਿਲਾਈ ਤੀਰੇ ਵਾਲੀ ਜਿਹੜੀ ਸਿਲਾਈ ਮਾਰੀ ਹੋਈ ਹੈ, ਇਹ ਪਿਛਲੇ ਪੱਲੇ ਵੱਲ ਜਾਣਾ ਚਾਹੀਦੀ ਹੈ ਇਹ ਸਿਲਾਈ, ਮੂਹਰਲੇ ਪੱਲੇ ਵੱਲ ਨਾ ਮੋੜੋ ਇਹਨੂੰ।
ਇੱਥੋਂ ਆਪਾਂ ਬਿਲਕੁਲ ਕੱਟ ਤੇ ਥੋੜ੍ਹਾ ਜਿਹਾ ਪਿੱਛੇ ਹਟਾ ਕੇ ਮਸ਼ੀਨ ਰੱਖ ਲਈ। ਇਹ ਬਾਹਾਂ ਨੇ ਜਿਹੜੀਆਂ ਬੱਚਿਆਂ ਦੀਆਂ ਬਾਹਾਂ ਹੋ ਗਈਆਂ, ਜੈਂਟਸ ਬਾਹਾਂ, ਸਹੀ ਤਰੀਕਾ ਇਹੀ ਹੈ ਜੀ ਵੀ ਤੁਸੀਂ ਮੋਢੇ ਤੋਂ ਜੜਨ ਲੱਗਣੀ ਹੈਗੀ, ਨੀਚਿਓਂ ਨਹੀਂ ਜੜਨ ਲੱਗਣੀ। ਵੀ ਜਿੱਥੇ ਆਪਾਂ ਵੀ ਕੱਛਾਂ 'ਚੋਂ ਕਹਿ ਦਿੰਦੇ ਹਾਂ ਵੀ ਉੱਥੋਂ ਨਹੀਂ ਇਹ ਜੜੀ ਜਾਂਦੀ, ਇਹ ਹਮੇਸ਼ਾ ਸੈਂਟਰ 'ਚੋਂ ਜੜੀ ਜਾਂਦੀ ਹੈਗੀ। ਇਹਨੂੰ ਆਪਾਂ ਪਹਿਲਾਂ ਇੱਕ ਸਾਈਡ ਨੀਚੇ ਨੂੰ ਲਿਆਵਾਂਗੇ, ਦੇਖੋ ਫਿਟਿੰਗ ਦੀ ਸਿਲਾਈ ਤੱਕ ਆਪਾਂ ਇਹਦੀ ਸਿਲਾਈ ਲਾ ਦੇਣੀ ਹੈ। ਨਾ ਤਾਂ ਤੁਸੀਂ ਬਾਂਹ ਵਾਲਾ ਕੱਪੜਾ ਖਿੱਚਣਾ ਗਾ, ਨਾ ਤੁਸੀਂ ਨੀਚੇ ਵਾਲਾ ਕੱਪੜਾ ਖਿੱਚਣਾ, ਬਿਲਕੁਲ ਸੇਮ ਬਰਾਬਰ ਰੱਖ ਰੱਖ ਕੇ ਪੈਰ ਪੈਰ ਦੀ ਤੁਸੀਂ ਇਹ 'ਤੇ ਸਿਲਾਈ ਲਾ ਦੇਣੀ ਹੈਗੀ। ਕੋਈ ਤੁਹਾਨੂੰ ਐ ਨਹੀਂ ਹੈਗਾ ਵੀ ਤੁਸੀਂ ਕੋਈ ਇੱਕ ਕੱਪੜਾ ਖਿੱਚਣਾ, ਇਹਦੇ ਨਾਲ ਬਾਹਾਂ 'ਚ ਝੋਲ ਪੈਣੀ ਸ਼ੁਰੂ ਹੋ ਜਾਂਦੀ ਹੈ ਜਾਂ ਵੀ ਕੁੜਤੇ ਦੇ ਕੱਪੜੇ 'ਚ ਜਦੋਂ ਆਪਾਂ ਖਿੱਚਦੇ ਆਂਗੇ। ਦੋਨਾਂ ਕੱਪੜਿਆਂ ਨੂੰ ਇੱਕ ਸਾਰ ਬਰਾਬਰ ਰੱਖਿਓ। ਪੈਰ ਪੈਰ ਦੀ ਸਿਲਾਈ ਲਾ ਕੇ ਆਪਾਂ ਮਸ਼ੀਨ ਇੱਧਰੋਂ ਬੰਦ ਕਰ ਦੇਣੀ ਹੈ ਜੀ। ਹੁਣ ਫੇਰ ਆਪਾਂ ਨੇ ਜਿੱਥੋਂ ਆਪਾਂ ਨੇ ਦੂਸਰੀ ਸਾਈਡ ਮਸ਼ੀਨ ਰੱਖੀ ਸੀ, ਉਹਦੇ ਉਲਟ ਸਾਈਡ ਆਪਾਂ ਨੇ ਫੇਰ ਬਾਂਹ ਜੜ ਲੈਣੀ ਹੈ। ਇਸ ਤਰੀਕੇ ਨਾਲ ਆਪਣੀਆਂ ਜਿਹੜੀਆਂ ਦੋਨੋਂ ਬਾਹਾਂ ਜੜੀਆਂ ਜਾਣਗੀਆਂ। ਇਹ ਬਾਹਾਂ ਜੜਨ ਦਾ ਜੀ ਖਾਸ ਤਰੀਕਾ ਗਾ ਵੀ ਇਹ ਕੋਈ ਚੱਕਰ ਨਹੀਂ ਵੀ ਪਹਿਲਾਂ ਆਪਾਂ ਫਰੰਟ ਵਾਲਾ ਵੀ ਸਾਈਡ ਮੂੰਹ ਪਹਿਲਾਂ ਜੜਨੀ ਆ ਜਾਂ ਬੈਕ, ਜਿੱਧਰ ਵੀ ਤੁਹਾਡਾ ਹੱਥ ਤੁਹਾਨੂੰ ਸਹੀ ਲੱਗਦਾ ਗਾ ਵੀ ਪਹਿਲਾਂ ਕਿਹੜੀ ਸਿਲਾਈ ਸਹੀ ਵੱਜਦੀ ਹੈ, ਉਹ ਸਿਲਾਈ ਤੁਸੀਂ ਮਾਰ ਸਕਦੇ ਹੋ। ਫਿਰ ਆਪਾਂ ਕੱਟ ਤੋਂ ਪਿੱਛੇ ਹਟਾ ਕੇ ਪੈਰ ਪੈਰ ਦੀ ਸਿਲਾਈ 'ਤੇ ਆਪਾਂ ਨੇ ਮਸ਼ੀਨ ਨਾਲ ਜਿਹੜੀ ਸਿਲਾਈ ਮਾਰ ਦੇਣੀ ਹੈਗੀ। ਇਹ ਦੇਖੋ ਜੀ, ਜਿਵੇਂ ਜਿਵੇਂ ਆਪਣੀ ਬਾਂਹ ਦੀ ਸ਼ੇਪ ਹੈ, ਕਟਿੰਗ ਦੀ ਸ਼ੇਪ ਹੈ, ਉਵੇਂ ਉਵੇਂ ਆਪਾਂ ਇਹਨਾਂ ਨੂੰ ਰੱਖ ਕੇ ਹੱਥ ਨਾਲ ਪੋਲੇ ਜਿਹੇ ਹੱਥ ਨਾਲ ਸ਼ੇਪ ਦਿੰਦੇ ਆਪਾਂ ਸਿਲਾਈ ਜਿਹੜੀ ਜੜ ਲਾਂਗੇ। ਕੰਮ ਥੋੜ੍ਹਾ ਜਿਹਾ ਵੀ ਧਿਆਨ ਨਾਲ ਅਤੇ ਆਰਾਮ ਨਾਲ ਕਰਿਆ ਕਰੋ ਜੀ, ਕੋਈ ਆਪਾਂ ਨੂੰ ਕੋਈ ਜਲਦਬਾਜ਼ੀ ਨਹੀਂ ਹੁੰਦੀ ਹੈਗੀ। ਜਦੋਂ ਇੱਕ ਵਾਰੀ ਤੁਹਾਡਾ ਹੱਥ ਟਿਕ ਗਿਆ, ਫਿਰ ਤਾਂ ਤੁਹਾਨੂੰ ਕੰਮ ਔਖਾ ਕੋਈ ਵੀ ਨਹੀਂ ਲੱਗਣਾ, ਫਿਰ ਤਾਂ ਤੁਹਾਨੂੰ ਇਹ ਹੋਇਆ ਕਰੂਗਾ ਵੀ ਚੱਕਰੇ ਕੋਈ ਨਹੀਂ, ਤਾਂ ਆਪਾਂ ਮਿੰਟ 'ਚ ਬਣਾ ਦੇਣਾ ਗਾ। ਇਹ ਮੈਂ ਤੁਹਾਨੂੰ ਬਿਲਕੁਲ ਦੇਸੀ ਤਰੀਕਿਆਂ ਨਾਲ ਸਿਲਾਈ ਦੱਸ ਰਹੀ ਹਾਂ ਜੀ। ਜਿੰਨੀ ਕੁ ਵੀ ਜੋ ਵੀ ਮੈਥੋਂ ਵੀ ਐਂ ਹੁੰਦਾ ਵੀ ਜਿੰਨੀ ਕੁ ਵੀ ਮੈਨੂੰ ਆਉਂਦੀ ਆ, ਉਨੀ ਕੁ ਮੈਂ ਤੁਹਾਨੂੰ ਅੱਗੇ ਦੱਸ ਰਹੀ ਹਾਂਗੀ, ਜਿਹੜੇ ਤਰੀਕੇ ਮੈਂ ਵਰਤਦੀ ਹਾਂ। ਹਰੇਕ ਬੰਦਾ ਆਪਦਾ ਤਰੀਕਾ ਕਿਸੇ ਨੂੰ ਦੱਸਦਾ ਨਹੀਂ ਹੁੰਦਾ ਵੀ ਟੇਲਰ ਕੋਲੇ ਵੀ ਤੁਸੀਂ ਸਿੱਖਣ ਚੱਲੇ ਜਾਓ, ਉਹਨੇ ਵੀ ਤੁਹਾਨੂੰ ਪਹਿਲਾਂ ਔਖੇ ਤਰੀਕਿਆਂ ਨਾਲ ਦੱਸਣਾ ਗਾ, ਸੌਖੇ ਤਰੀਕਾ ਕੋਈ ਨਹੀਂ ਦੱਸਣਾ ਹੈਗਾ ਵੀ ਤੁਸੀਂ ਇਹ ਸੌਖਾ ਤਰੀਕਾ ਤੁਸੀਂ ਇਹਦੇ ਨਾਲ ਜਲਦੀ ਸਿੱਖ ਜਾਓਗੇ। ਹੁਣ ਆਪਾਂ ਦੇਖੋ ਜੀ ਬਾਂਹ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਕਿਤੇ ਝੋਲ ਨਹੀਂ ਹੈਗਾ, ਕਿਤੇ ਕੁਛ ਨਹੀਂ, ਇਹ 'ਤੇ ਪ੍ਰੈਸ ਹੋ ਜੂਗੀ। ਜਦੋਂ ਪਹਿਲਾਂ ਅੰਦਰਲੀ ਸਾਈਡ ਪ੍ਰੈਸ ਕਰਨੀ ਹੈ, ਤੁਹਾਨੂੰ ਮੈਂ ਸੂਟ ਦੀ ਪ੍ਰੈਸ ਵੀ ਕਰਨੀ ਸਿਖਾਉਂਗੀ ਵੀ ਜਦੋਂ ਆਪਾਂ ਨਵਾਂ ਸੂਟ ਸਟਿਚ ਕਰਦੇ ਹਾਂ, ਉਹਦੀ ਪ੍ਰੈਸ ਦਾ ਵੀ ਇੱਕ ਤਰੀਕਾ ਹੁੰਦਾ ਗਾ। ਕਿਉਂਕਿ ਟੇਲਰਾਂ ਦੀ ਜੇ ਆਪਾਂ ਦੇਖੀਏ, ਜਦੋਂ ਸਿਲਾਈ ਕਰੇ ਹੋਏ ਸੂਟ ਹੁੰਦੇ ਨੇ, ਉਹਨਾਂ ਦੀ ਪ੍ਰੈਸ ਬੈਠੀ ਪਈ ਹੁੰਦੀ ਹੈ। ਉਹ ਵੀ ਤਰੀਕਾ ਜੀ ਵੀ ਆਪਣੇ ਜਿਵੇਂ ਆਪਾਂ ਨੋਰਮਲ ਪ੍ਰੈਸ ਕਰਦੇ ਹਾਂ, ਉਵੇਂ ਪ੍ਰੈਸ ਨਹੀਂ ਕਰਦੇ। ਉਹ ਤੁਹਾਨੂੰ ਵੀ ਉਹਦੀ ਵੀ ਆਪਾਂ ਵੀਡੀਓ ਬਣਾਵਾਂਗੇ।
ਤੇ ਇਹ ਦੇਖੋ ਜੀ, ਹੁਣ ਆਪਾਂ ਨੇ ਇਹਦੀ ਜਿਹੜੀ ਸਿਲਾਈ ਹੈ ਮੋਢਿਆਂ ਵਾਲੀ ਮਾਰ ਲਈ, ਤੇ ਹੁਣ ਆਪਾਂ ਨੇ ਲਾਉਣੀ ਹੈ ਇਹਦੀ ਜਿਹੜੀ ਵੀ ਫਿਟਿੰਗ ਦੀ ਸਿਲਾਈ। ਆਪਾਂ ਨੇ ਇਹਦੀ ਸਿਲਾਈ ਇਹ ਸ਼ੁਰੂ ਕਰਨੀ ਹੈ ਬਾਹਾਂ ਦੀ ਮੂਹਰੀ ਤੋਂ। ਦੇਖੋ ਜੀ, ਇੱਕ ਪਹਿਲੇ ਨੰਬਰ 'ਤੇ ਤਾਂ ਜਿਹੜਾ ਆਪਣੇ ਮੋਢੇ ਦੀ ਸਿਲਾਈ ਹੈ ਨਾ, ਉਹ ਸਿਰਫ ਬਾਹਾਂ ਵਾਲੀ ਸਾਈਡ ਜਾਣੀ ਚਾਹੀਦੀ ਹੈ, ਨਾ ਕਿ ਕੁੜਤੇ ਵਾਲੀ ਸਾਈਡ। ਇਹ ਸਿਲਾਈਆਂ ਤੁਸੀਂ ਬਾਹਾਂ ਵਾਲੀ ਸਾਈਡ ਨੂੰ ਫੋਲਡ ਕਰ ਲਿਓ, ਫਿਰ ਇਸ ਤੋਂ ਬਾਅਦ ਤੁਸੀਂ ਸਿਲਾਈ ਲਾਉਣੀ ਸ਼ੁਰੂ ਕਰਿਓ। ਜੇ ਤੁਸੀਂ ਇਹਨੂੰ ਕੁੜਤੇ ਵਾਲੀ ਸਾਈਡ ਫੋਲਡ ਕਰ ਦੋਗੇ, ਤੁਹਾਡੀ ਬਾਂਹ ਦੀ ਸ਼ੇਪ ਹੈ ਜਿਹੜੀ ਬਿਲਕੁਲ ਸੋਹਣੀ ਨਹੀਂ ਲੱਗਣੀ। ਟੇਲਰਾਂ ਦੇ ਕਦੇ ਵੀ ਤੁਸੀਂ ਪਲਟ ਕੇ ਦੇਖਿਓ, ਜਿਹੜੀ ਉਹਨਾਂ ਦੀਆਂ ਸਿਲਾਈਆਂ ਹੁੰਦੀਆਂ ਨੇ ਨਾ ਮੋਢੇ ਵਾਲੀਆਂ, ਉਹ ਹਮੇਸ਼ਾ ਬਾਂਹ ਵਾਲੀ ਸਾਈਡ ਜਾਣਗੀਆਂ, ਨਾ ਕਿ ਕੁੜਤੇ ਵਾਲੀ ਸਾਈਡ। ਜਾਂ ਲੇਡੀਜ਼ ਕੁੜਤੀ ਦੀ ਦੇਖ ਲਿਓ ਵੀ ਕਦੇ ਕੁੜਤੀ ਵਾਲੀ ਸਾਈਡ ਨਹੀਂ ਜਾਊਗੀ, ਆਪਣੀ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਇਹ ਟੇਲਰ ਦਾ ਸੂਟ ਬਣਾਇਆ ਹੋਇਆ ਹੈਗਾ। ਇਸ ਜਿਹੜੇ ਇਕਸਾਰ ਕੱਪੜਾ ਤੁਸੀਂ ਧਿਆਨ ਨਾਲ ਕਰ ਲਿਓ। ਇਸ ਤੋਂ ਬਾਅਦ ਦੇਖ ਆਪਾਂ ਨੇ ਚਾਕਾਂ ਦਾ ਜਦੋਂ ਕਟਿੰਗ ਕੀਤੀ ਸੀਗੀ, ਉੱਥੇ ਨਿਸ਼ਾਨ ਲਾਇਆ ਸੀ। ਇਹ ਦੇਖੋ ਮੇਰਾ ਲਾਇਆ ਹੋਇਆ, ਉੱਥੇ ਆਪਾਂ ਤੁਹਾਨੂੰ ਪੈਨ ਨਾਲ ਨਿਸ਼ਾਨ ਲਾ ਦਿੰਦੇ ਹਾਂ ਵੀ ਤਾਂ ਕਿ ਧਿਆਨ ਨਾਲ ਪਤਾ ਲੱਗਦਾ ਰਹੇ ਵੀ ਆਪਾਂ ਇੱਥੇ ਤੱਕ ਚਾਕ ਰੱਖਣੇ ਨੇ। ਤੇ ਜਿਹੜੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਸਿਰਫ ਸੂਤ ਭਰਕ ਫਿਟਿੰਗ ਦੇ ਨਿਸ਼ਾਨ ਜਿਵੇਂ ਲੇਡੀਜ਼ ਕੁੜਤੀ ਦੇ ਬਣਾਉਂਦੇ ਆ, ਹਲਕਾ ਜਿਹਾ ਹੁਣ ਅੱਜ ਕੱਲ੍ਹ ਕੁੜਤਿਆਂ ਪਜਾਮਿਆਂ 'ਚ ਵੀ ਸ਼ੇਪ ਦੇਣ ਲੱਗ ਗਏ, ਐਵੇਂ ਸ਼ੇਪ ਆਪਾਂ ਨੇ ਅੱਧਾ ਕੁ ਇੰਚ ਦੀ ਦੇਣੀ ਹੈ ਜੀ, ਜ਼ਿਆਦਾ ਨਹੀਂ ਦੇਣੀ ਹੈਗੀ, ਕਿਉਂਕਿ ਬੱਚੇ ਦਾ ਕੁੜਤਾ ਪਜਾਮਾ ਗਾ। ਤੇ ਇੱਥੋਂ ਤੁਸੀਂ ਬਾਹਾਂ ਦੀ ਰੱਖ ਲਿਓ, ਜਿੰਨੀ ਵੀ ਖੁੱਲ੍ਹੀ ਰੱਖਣੀ ਆ ਉਨੀ ਬਾਹਾਂ ਦੀ ਨਿਸ਼ਾਨ ਆਪਾਂ ਨੇ ਮੂਹਰੀ 'ਤੇ ਲਾ ਲਏ। ਬਾਕੀ ਸਿਲਾਈ ਜੀ ਬੱਖੀਆਂ ਕੋਲੋਂ ਪੈਰ ਪੈਰ ਦੀ ਲੱਗੂਗੀ। ਆਪਾਂ ਐਂ ਘਟਾਉਂਦੇ ਘਟਾਉਂਦੇ ਇਹਨੂੰ ਇੱਥੇ ਤੱਕ, ਜਿੱਥੇ ਤੱਕ ਆਪਣੀ ਮੋਢੇ ਦੀ ਸਿਲਾਈ ਹੈ, ਇੱਥੇ ਤੱਕ ਆਪਾਂ ਇਹਨੂੰ ਪੈਰ ਪੈਰ ਦੀ ਕਰ ਲਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਸਿਲਾਈ ਲਾਉਣੀ ਹੈਗੀ ਜੇ। ਤੇ ਇਹ ਕੱਪੜਾ ਤੁਹਾਨੂੰ ਮੈਂ ਬਾਰ-ਬਾਰ ਦੱਸ ਰਹੀ ਹਾਂ ਜੀ, ਇਹ ਹਮੇਸ਼ਾ ਬਾਂਹ ਵਾਲੀ ਸਾਈਡ ਜਾਣਾ ਚਾਹੀਦਾ, ਨਾ ਕਿ ਕੁੜਤੇ ਵਾਲੀ ਸਾਈਡ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਇੱਥੇ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਥੋੜ੍ਹੀ ਜਿਹੀ ਹਲਕੀ ਜਿਹੀ ਸ਼ੇਪ ਦੇ ਦਿਓ ਅੱਧਾ ਕੁ ਇੰਚ ਦੀ, ਅੰਦਰ ਨੂੰ ਸਿਲਾਈ ਰਾਊਂਡ ਜੇ ਘੁਮਾ ਕੇ ਬਾਹਰ ਨੂੰ ਕਰ ਦਿਓ। ਇਸ ਤਰੀਕੇ ਨਾਲ ਤੁਹਾਡੀ ਫਿਟਿੰਗ ਦੀ ਸਿਲਾਈ ਦੋਨੋਂ ਸਾਈਡੋਂ ਲੱਗ ਜੂਗੀ, ਕਿਉਂਕਿ ਕੁੜਤਾ ਪਜਾਮਾ ਜਦੋਂ ਆਪਾਂ ਬਣਾਉਂਦੇ ਹਾਂ, ਇਹਦੀ ਪਹਿਲਾਂ ਬਾਹਾਂ ਜੜੀਆਂ ਜਾਂਦੀਆਂ ਨੇ, ਫਿਟਿੰਗ ਦੀ ਸਿਲਾਈ ਜਿਹੜੀ ਬਾਅਦ 'ਚੋਂ ਲੱਗਦੀ ਹੈਗੀ। ਆਪਾਂ ਪੋਕਟ ਵਗੈਰਾ ਗੀਜਾ ਵਗੈਰਾ ਲਾਉਣਾ ਤੁਹਾਨੂੰ ਅੱਗੇ ਦੱਸਾਂਗੇ, ਕਿਉਂਕਿ ਪਹਿਲੀ ਤੀ ਆਪਾਂ ਔਖਾ ਕੰਮ ਨਹੀਂ ਦੱਸਿਆ, ਸਿੰਪਲ ਤੁਹਾਨੂੰ ਸਿਲਾਈਆਂ ਮਾਰਨੀਆਂ ਸਿਖਾਈਆਂ ਨੇ। ਤੇ ਭੈਣੋ ਕਮੈਂਟ ਜ਼ਰੂਰ ਕਰ ਦਿਆ ਕਰੋ, ਤੁਹਾਡੇ ਕਮੈਂਟ ਨੇ ਜਿਹੜੇ ਉਹ ਬਹੁਤ ਹੌਸਲਾ ਦਿੰਦੇ ਨੇ। ਤੇ ਮੈਂ ਵੀ ਇਹ ਸੋਚਦੀ ਆਂਗੀ ਜੇ ਚਲੋ ਮੇਰੀ ਇੱਕ ਸਿਲਾਈ ਵੱਜੀ ਹੋਈ ਵੀ ਕਿਸੇ ਭੈਣ ਦੇ, ਇੱਕ ਭੈਣ ਦੇ ਵੀ ਕੰਮ ਆ ਗਈ ਤਾਂ ਮੇਰੀ ਵੀਡੀਓ ਪਾਈ ਵੀ ਸਫਲ ਹੋ ਜੂਗੀ। ਵੀ ਮੇਰਾ ਕੀ ਜਾਂਦਾ ਜੇ ਕਿਸੇ ਦਾ ਫਾਇਦਾ ਹੁੰਦਾ ਗਾ, ਹੈ ਨਾ, ਘਰ ਬੈਠ ਕੇ ਆਪਾਂ ਕੋਈ ਕੰਮ ਸਿੱਖ ਰਹੇ ਆਂਗੇ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਜੀ, ਹਰ ਇੱਕ ਚੀਜ਼ ਆਪਾਂ ਵੀ ਬਣਵਾ ਨਹੀਂ ਸਕਦੇ। ਅੱਜ ਕੱਲ੍ਹ ਹਰ ਇੱਕ ਬੰਦੇ ਦੀ ਆਈ ਚਲਾਈ ਮਸਾਂ ਚੱਲਦੀ ਹੈ। ਇਸ ਲਈ ਜਿੰਨਾ ਹੋ ਸਕੇ ਆਪਾਂ ਜੇ ਬੱਚਤ ਕਰਾਂਗੇ ਆਪਣੇ ਲਈ ਫਾਇਦਾ ਹੀ ਹੈਗਾ। ਥੋੜ੍ਹੀ ਬਹੁਤੀ ਸਿਲਾਈ ਤਾਂ ਹਰ ਇੱਕ ਭੈਣ ਨੂੰ ਘਰ ਦੇ ਵਿੱਚ ਆਉਣੀ ਚਾਹੀਦੀ ਹੈ, ਕਿਉਂਕਿ ਮਾੜਾ ਮੋਟਾ ਛੋਟੇ ਛੋਟੇ ਕੰਮਾਂ ਲਈ ਤਾਂ ਆਪਾਂ ਟੇਲਰ ਦੇ ਵੀ ਨਹੀਂ ਭੱਜ ਸਕਦੇ। ਇਸ ਤਰ੍ਹਾਂ ਜੀ ਦੇਖੋ ਆਪਾਂ ਨੇ ਬਾਹਾਂ ਦੀ ਸਿਲਾਈ ਲਾ ਕੇ ਫਿਟਿੰਗ ਦੀ ਸਿਲਾਈ ਜਿਹੜੀ ਲਾ ਲੈਣੀ ਹੈਗੀ।
ਇਸ ਮਸ਼ੀਨ ਦੇ ਵਿੱਚ ਲਾਈਟ ਨਹੀਂ ਜੀ ਬੰਦ ਹੁੰਦੀ। ਜੇਕਰ ਕਿਸੇ ਭੈਣ ਨੂੰ ਪਤਾ ਵੀ ਜਿਹੜੀਆਂ ਇਹ ਹੁਣ ਅੱਜ ਕੱਲ੍ਹ ਵੰਡਰ ਸਟਿਚ ਊਸ਼ਾ ਦੀਆਂ ਮਸ਼ੀਨਾਂ ਨਵੇਂ ਮਾਡਲ ਦੀਆਂ ਆ ਰਹੀਆਂ ਨੇ, ਲਾਈਟ ਵੇਟ ਜੀਆਂ, ਇਹਨਾਂ ਦੀ ਲਾਈਟ ਵੀ ਮੈਨੂੰ ਦਿਨ 'ਚ ਤਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ, ਚਲੋ ਰਾਤ ਵੇਲੇ ਇਹਦੇ ਵਿੱਚ ਐਟੋਮੈਟਿਕ ਇਹਨਾਂ ਨੇ ਲਾਈਟ ਦਿੱਤੀ ਹੋਈ ਹੈ, ਇਹ ਬੰਦ ਨਹੀਂ ਹੁੰਦੀ। ਇਸ ਕਰਕੇ ਆਪਣੀ ਹੈ ਨਾ ਜਿਹੜੀ ਵੀਡੀਓ ਹੈ ਉਹਦੇ ਵਿੱਚ ਲਾਈਟ ਜਿਹੜੀ ਜ਼ਿਆਦਾ ਪਈ ਜਾਂਦੀ ਹੈਗੀ ਸਿਲਾਈਆਂ 'ਤੇ। ਬਸ ਇੱਕ ਇਹ ਛੋਟੀ ਮਸ਼ੀਨ 'ਤੇ ਮੈਂ ਬਣਾ ਲੈਂਦੀ ਹਾਂ ਵੀ ਚਲੋ ਇਹ ਜਲਦੀ ਟੇਬਲ 'ਤੇ ਬਣ ਜੂਗੀ, ਵੀ ਮਸ਼ੀਨ ਟੇਬਲ 'ਤੇ ਧਰੀ ਜਾਂਦੀ ਹੈ। ਜਿਹੜੀ ਅੰਬਰੇਲਾ ਮਸ਼ੀਨ ਹੈ ਉਹ ਫੱਟੇ 'ਚ ਜੜੀ ਹੋਈ ਹੈਗੀ। ਇਸ ਕਰਕੇ ਅੱਜ ਮੈਂ ਨੋਰਮਲ ਸਿਲਾਈਆਂ ਕਰਕੇ ਜੀ ਇਹ ਮਸ਼ੀਨ ਵਰਤ ਰਹੀ ਹਾਂ, ਨਹੀਂ ਤਾਂ ਜੇ ਕੋਈ ਤੁਹਾਨੂੰ ਵੀ ਦਿਖਾਉਣ ਵਾਲੀ ਹੁੰਦੀ ਹੈ, ਕਿਉਂਕਿ ਇਹ ਸਿੱਧੀਆਂ ਸਿਲਾਈਆਂ ਨੇ ਭੈਣੋ, ਇਹ ਤਾਂ ਤੁਸੀਂ ਚਲੋ ਮਾਰ ਹੀ ਲਓਗੀਆਂ। ਇਸ ਤਰੀਕੇ ਨਾਲ ਜੀ ਆਪਾਂ ਦੋਨੋਂ ਸਾਈਡ ਦੀ ਫਿਟਿੰਗ ਦੀ ਸਿਲਾਈ ਜਿਹੜੀ ਲਾਉਣੀ ਹੈਗੀ। ਫਿਰ ਇਸ ਤੋਂ ਬਾਅਦ ਆਪਾਂ ਨੇ ਇਹਦਾ ਘੇਰਾ ਫੋਲਡ ਕਰਨਾ, ਨੀਚੋਂ ਲੇੜੀ, ਘੇਰੇ ਦੀ ਲੇੜੀ ਫੋਲਡ ਕਰਨੀ ਹੈ ਤੇ ਚਾਕ ਫੋਲਡ ਕਰਨੇ ਨੇ। ਇਹ ਵੀ ਤੁਸੀਂ ਖੁਦ ਕਰਨੇ ਨੇ। ਇੰਨਾ ਕੁ ਕੰਮ ਤੁਸੀਂ ਖੁਦ ਕਰਕੇ ਮੈਨੂੰ ਮੈਸੇਜ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਜਿਹੜੀ ਜਿਹੜੀ ਭੈਣ ਨੇ ਕੁੜਤਾ ਪਜਾਮਾ ਬਣਾ ਲਿਆ, ਜਿਹੜੀ ਨੇ ਨਹੀਂ ਬਣਾਇਆ ਉਹ ਵੀ ਕਰਿਓ ਵੀ ਅਸੀਂ ਬਣਾਉਣਾ ਜਾਂ ਬਣਾਉਣਾ ਨਹੀਂ। ਤੁਸੀਂ ਕੋਈ ਵੇਸਟ ਕੱਪੜਾ ਹੀ ਲੈ ਕੇ ਭਾਵੇਂ ਛੋਟਾ ਜਿਹਾ ਬਣਾ ਕੇ ਦੇਖ ਲਿਓ, ਤੁਹਾਨੂੰ ਸਾਰੀ ਤੱਕ ਆ ਜੂਗੀ। ਅਤੇ ਇਸ ਤਰ੍ਹਾਂ ਜੀ ਆਪਾਂ ਘੇਰੇ ਦੀ ਜਿਹੜੀ ਲੇੜੀ ਮੋੜ ਲਾਂਗੇ। ਇਸ ਤੋਂ ਬਾਅਦ ਆਪਾਂ ਨੇ ਚਾਕ ਫੋਲਡ ਕਰਨੇ ਨੇ ਅਤੇ ਫਿਰ ਆਪਾਂ ਕਰਾਂਗੇ ਜੀ ਕਾਜ, ਕਿਉਂਕਿ ਆਪਾਂ ਦੇਖੋ ਬਾਕੀ ਕੰਮ ਤਾਂ ਆਪਾਂ ਮਸ਼ੀਨੀ ਕਰ ਲਿਆ, ਲੇੜੀਆਂ ਵੀ ਕੋਈ ਨੋਰਮਲ ਤੁਸੀਂ ਫੋਲਡ ਕਰੇ ਲਓਗੇ। ਹਰ ਇੱਕ ਇੰਨਾ ਕੁ ਕੰਮ ਤਾਂ ਮੇਰੀ ਭੈਣ ਸਿਲਾਈ ਹਰੇਕ ਮਾਰ ਲੈਂਦੀ ਹੈਗੀ। ਅਤੇ ਇਹਨੂੰ ਆਪਾਂ ਫੋਲਡ ਕਰਨ ਤੋਂ ਬਾਅਦ ਜੀ, ਬਾਕੀ ਇਹ ਮੇਰੀ ਮਸ਼ੀਨ ਤਾਂ ਐਟੋਮੈਟਿਕ ਹੈ, ਇਹ ਤਾਂ ਚਾਕ ਅਤੇ ਬਟਨ ਵੀ ਖੁਦ ਇਹਦੇ ਵਿੱਚ ਲੱਗਦੇ ਨੇ, ਪਰ ਆਪਾਂ ਹੱਥ ਨਾਲ ਤੁਹਾਨੂੰ ਸਿਖਾਵਾਂਗੇ। ਇਹ ਦੇਖੋ ਜੀ, ਆਪਾਂ ਕੁੜਤਾ ਪੱਟੀ ਬਣਾ ਲਈ ਸੀਗੀ। ਹੁਣ ਆਪਾਂ ਨੇ ਇਹਦੇ ਸੈਂਟਰ ਜੇ 'ਚ ਕੱਟ ਪਾਉਣੇ ਨੇ। ਤੁਹਾਨੂੰ ਜੇ ਐ ਨਾ ਪਤਾ ਲੱਗੇ ਨਾ, ਇਸ ਤਰ੍ਹਾਂ ਪੱਟੀ ਨੂੰ ਸੈਂਟਰ 'ਚੋਂ ਫੋਲਡ ਕਰ ਲਿਓ। ਤਾਂ ਇਸ ਤਰੀਕੇ ਨਾਲ ਤੁਸੀਂ ਕਾਜਾਂ ਦੇ ਨਿਸ਼ਾਨ ਲਾਉਣੇ ਨੇ। ਕਾਜ ਜਿਹੜੇ ਉੱਪਰਲੀ ਪੱਟੀ 'ਤੇ ਹੁੰਦੇ ਨੇ, ਬਟਨ ਨੀਚੇ ਲੱਗਣਗੇ, ਇਹ ਉੱਪਰ ਪੱਟੀ 'ਤੇ ਕਾਜ ਹੋਣਗੇ। ਇਹ ਆਪਾਂ ਛੋਟੇ ਛੋਟੇ ਕਾਜ ਅੱਧੇ ਕੁ ਇੰਚ ਦਾ ਬਸ ਕਟਿੰਗ ਕਰਨਾ, ਅੱਧੇ ਇੰਚ ਤੋਂ ਵੱਧ ਨਹੀਂ ਕਰਨਾ, ਫਿਰ ਆਪਣੇ ਬਟਨ ਜਿਹੜੇ ਨੋਰਮਲ ਹੁੰਦੇ ਨੇ ਅੱਧੇ ਇੰਚ ਦੀ ਕਟਿੰਗ 'ਚ ਆ ਜਾਂਦੇ ਨੇ। ਬਾਕੀ ਜਦੋਂ ਆਪਾਂ ਇਹਦੇ ਵੀ ਕਾਜ ਦੇ ਉਹ ਬਣਾਵਾਂਗੇ, ਸਟਿੱਚ ਬਣਾਵਾਂਗੇ ਥੋੜ੍ਹਾ ਥੋੜ੍ਹਾ, ਉਦੋਂ ਖੁੱਲ੍ਹ ਜਾਂਦਾ ਇਹ ਕੱਟ। ਵੀ ਵੱਡਾ ਕੱਟ ਨਾ ਰੱਖਿਓ, ਛੋਟਾ, ਬਿਲਕੁਲ ਛੋਟਾ ਜਿਹਾ ਹਲਕਾ ਜਿਹਾ ਕੱਟ ਰੱਖਣਾ ਤੁਸੀਂ ਨੇ। ਇਸ ਤਰੀਕੇ ਨਾਲ ਤੁਸੀਂ ਕੱਟ ਲਾ ਲੈਣਾ ਛੋਟਾ ਜਿਹਾ। ਫਿਰ ਆਪਾਂ ਨੇ ਇਹਨੂੰ ਬਰੀਕ ਬਰੀਕ ਜਿਹੜੇ ਇਹਦੇ ਕਾਜ ਬਣਾਉਣੇ ਨੇ, ਤੁਸੀਂ ਤਰਪਾਈ ਵਾਲੀ ਸੂਈ ਲੈਣੀ ਹੈਗੀ, ਸੂਈ ਦੇ ਵਿੱਚ ਡਬਲ ਕਰਕੇ ਧਾਗਾ ਪਾਉਣਾ। ਨਾ ਜ਼ਿਆਦਾ ਵੱਡਾ ਹੋਣਾ ਚਾਹੀਦਾ ਧਾਗਾ, ਬਾਹਲਾ ਛੋਟਾ ਵੀ ਨਹੀਂ ਹੋਣਾ ਚਾਹੀਦਾ। ਨੋਰਮਲ ਜਿਹਾ ਤੁਸੀਂ ਜਿੰਨੀ ਕੁ ਵੀ ਆਪਣੀ ਆਈਡੀਏ ਨਾਲ ਧਾਗਾ ਪਾ ਲਿਓ।
ਇਹਨੂੰ ਡਬਲ ਕਰ ਲਿਓ ਜੀ ਤੇ ਗੱਠ ਮਾਰ ਲਿਓ। ਕਾਜ ਤੇ ਹਮੇਸ਼ਾ ਕਲਰ ਦੇ ਸੇਮ ਕਲਰ ਦਾ ਧਾਗਾ ਲਾਓ, ਵੀ ਅਲੱਗ ਕਲਰ ਦਾ ਨਾ, ਵੀ ਉਹ ਭੈੜਾ ਲੱਗੀ ਜਾਂਦਾ ਹੈਗਾ। ਆਪਾਂ ਨੀਚੋਂ ਗੱਠ ਦੇ ਕੇ ਥੋੜ੍ਹੇ ਜਿਹੇ ਨੀਚੇ ਨੀਚੇ ਤੋਂ ਸਟਾਰਟ ਕਰਨਾ ਚਾਹੀਦਾ ਹਮੇਸ਼ਾ ਕਾਜ, ਉੱਪਰਲੀ ਵਾਲੀ ਸਾਈਡ ਤੋਂ ਨਹੀਂ ਹੋਣਾ ਚਾਹੀਦਾ। ਕਾਜ ਜਿਹੜਾ ਹੁੰਦਾ ਉਹ ਨੀਚੋਂ ਤਿੱਖਾ ਹੁੰਦਾ ਤੇ ਉੱਪਰੋਂ ਆ ਕੇ ਇਹ ਗੋਲ ਬਣ ਜਾਂਦਾ ਗਾ। ਇਸ ਤਰੀਕੇ ਨਾਲ ਜਿਹੜਾ ਕਾਜ ਕਰਿਆ ਜਾਂਦਾ ਗਾ। ਸਾਰਿਆਂ 'ਚੋਂ ਪਹਿਲਾਂ ਤਾਂ ਆਪਾਂ ਨੀਚੇ ਧਾਗਾ ਕੱਢਿਆ ਜੀ, ਚਾਰ ਕੁ ਧਾਗੇ ਨੀਚੇ ਨੂੰ ਤੋਪਾ ਭਰ ਕੇ ਆਪਾਂ ਇਹਦੇ ਵਿੱਚ ਸੈਂਟਰ 'ਚ ਬਟਨ ਹੋਲ, ਜਿਵੇਂ ਆਪਾਂ ਸਟਿੱਚ ਬਣਾਉਂਦੇ ਆਂਗੇ, ਇਹਦੇ ਧਾਗੇ ਦੇ ਸੈਂਟਰ 'ਚੋਂ ਸੂਈ ਕੱਢ ਲੈਣੀ ਹੈ, ਜਿਵੇਂ ਮੈਂ ਤੁਹਾਨੂੰ ਚੈਨ ਸਟਿੱਚ 'ਚੋਂ ਕੱਢ ਕੇ ਦਿਖਾਈ ਸੀ। ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਕਾਜ ਨੇ ਉਹ ਬਣਾ ਲੈਣੇ ਨੇ। ਇਹਦੇ ਆਲੇ ਦੁਆਲੇ ਰਾਊਂਡ ਘੁਮਾ ਦੇਣਾ ਗਾ ਇਹ ਜਿਹੜੀ ਬਟਨ ਹੋਲ ਸਟਿੱਚ ਨਾਲ। ਇਹਦੇ ਨਾਲ ਜਿਹੜੇ ਇਹ ਧਾਗੇ ਨੇ ਵੀ ਬਸ ਉਹ ਲੋਕ ਹੋ ਜਾਂਦੇ ਨੇ ਇੱਕ ਤਰ੍ਹਾਂ ਨਾਲ। ਇਹ ਤੁਸੀਂ ਜਿੰਨਾ ਜ਼ਿਆਦਾ ਬਰੀਕ ਤੇ ਫਿਨਿਸ਼ਿੰਗ ਨਾਲ ਬਣਾਓਗੇ, ਉਨਾ ਸੋਹਣਾ ਲੱਗੂਗਾ। ਚਲੋ ਜੇ ਤੁਸੀਂ ਇੱਕ ਦੋ ਇਹਦੇ ਵਿੱਚ ਤਾਂ ਆਪਾਂ ਨੂੰ ਕੱਪੜੇ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਕੋਈ ਛੋਟੀ ਜਿਹੀ ਪੱਟੀ, ਰਫ ਪੱਟੀ ਬਣਾਓ, ਉਹ 'ਤੇ ਦੋ ਚਾਰ ਵੀ ਕੱਟ ਮਾਰੋ ਅਤੇ ਉਹਦੇ ਦੋ ਚਾਰ ਕਾਜ ਬਣਾ ਕੇ ਦੇਖ ਲਓ, ਤੁਹਾਡੀ ਪ੍ਰੈਕਟਿਸ ਵੀ ਹੋ ਜੂਗੀ ਅਤੇ ਤੁਹਾਨੂੰ ਤੱਕ ਵੀ ਸਹੀ ਤਰੀਕੇ ਨਾਲ ਆ ਜੂਗੀ। ਇੰਨਾ ਕੁ ਕੰਮ ਵੀ ਆਪਾਂ ਨੂੰ ਖੁਦ ਵੀ ਕਰਨਾ ਚਾਹੀਦਾ ਗਾ। ਆਹ ਦੇਖੋ ਤੁਸੀਂ, ਜਿਵੇਂ ਮੈਂ ਧਾਗਾ ਲਿਆ, ਇਹਨੂੰ ਥੋੜ੍ਹਾ ਜਿਹਾ ਘੁਮਾਇਆ, ਇਹਦੇ ਸੈਂਟਰ ਦੇ ਵਿੱਚ ਦੀ ਸੂਈ ਕੱਢ ਲਈ। ਇਹ ਹੈਗਾ ਜੀ ਬਟਨ ਹੋਲ ਸਟਿੱਚ। ਆਪਾਂ ਨੂੰ ਕਢਾਈਆਂ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਦੇਖੋ ਕਢਾਈ ਵਾਲੇ ਸੂਟ ਚੱਲ ਰਹੇ ਨੇ, ਉਹਨਾਂ ਦੇ ਵਿੱਚ ਵੀ ਇਹ ਟਾਂਕੇ ਨਾਲ ਬਹੁਤ ਸੋਹਣੀਆਂ ਸੋਹਣੀਆਂ ਕਢਾਈਆਂ ਹੁੰਦੀਆਂ ਨੇ ਅਤੇ ਇਹ ਆਪਾਂ ਕਾਜ ਲਈ ਵਰਤਣਾ ਗਾ। ਆਹ ਦੇਖੋ, ਧਾਗਾ ਸੂਈ ਜਿਹੜੀ ਹੈ ਦੋਨੋਂ ਧਾਗਿਆਂ ਦੇ ਵਿਚਾਲ ਦੀ ਕੱਢਣੀ ਹੈਗੀ, ਇਹ ਗੱਠ ਬਣ ਜਾਂਦੀ ਹੈ। ਇਸ ਤਰ੍ਹਾਂ ਨਾਲ ਜਿਹੜਾ ਇਹ ਧਾਗੇ ਨੇ ਲੋਕ ਹੋ ਜਾਂਦੇ ਨੇ ਅਤੇ ਆਪਣਾ ਜਿਹੜਾ ਵੀ ਆਪਾਂ ਨੇ ਹੋਲ ਕੀਤਾ ਇਹ ਵੀ ਫਟਦਾ ਨਹੀਂ ਅੱਗੇ, ਅਤੇ ਆਪਣਾ ਜਿਹੜਾ ਬਟਨ ਹੈਗਾ ਉਹ ਸਾਰੀਆਂ ਭੈਣਾਂ ਲਾ ਲੈਂਦੀਆਂ ਨੇ। ਬਟਨ ਦਾ ਤਾਂ ਜੀ ਕੋਈ ਮੈਨੂੰ ਇੰਨਾ ਵੀ ਇਹ ਹੋਇਆ ਵੀ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਹੈ, ਇੰਨਾ ਲੰਬੀ ਵੀਡੀਓ ਬਣਾ ਕੇ ਫਿਰ ਭੈਣਾਂ ਤੁਸੀਂ ਦੇਖਦੀਆਂ ਤਾਂ ਅੱਧੀ ਵੀਡੀਓ ਮਸਾਂ ਗੀ ਮੇਰੀ ਵੀ, ਜਿਵੇਂ 17 ਇੰਚ ਦੀ ਵੀਡੀਓ ਹੈ ਸਾਰੀ 10 ਕੁ ਮਿੰਟ ਐਵਰੇਜ ਨਾਲ ਦੇਖੀ ਜਾਂਦੀ ਹੈ। ਵੀ ਜੇ ਤੁਸੀਂ ਜਿੰਨੀ ਜ਼ਿਆਦਾ ਐਵਰੇਜ ਨਾਲ ਦੇਖੋਗੀਆਂ, ਤੁਹਾਨੂੰ ਸਮਝ ਵੀ ਉਨਾ ਹੀ ਵਧੀਆ ਆਊਗਾ, ਧਿਆਨ ਨਾਲ ਦੇਖੋਗੇ। ਇਸ ਲਈ ਵੀਡੀਓ ਨੂੰ ਧਿਆਨ ਨਾਲ ਤੇ ਸਾਰੀ ਦੇਖ ਲਿਆ ਕਰੋ ਜੀ। ਇਹ ਆਪਾਂ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਜਿਹੜਾ ਬਟਨ ਹੋਲ ਹੁੰਦਾ ਗਾ ਇਹ ਉੱਪਰੋਂ ਤਾਂ ਰਾਊਂਡ ਹੁੰਦਾ ਜੀ, ਨੀਚੇ ਵਾਲੀ ਸਾਈਡ ਤੋਂ ਤਿੱਖਾ ਹੁੰਦਾ। ਇਸ ਤਰੀਕੇ ਨਾਲ ਤੁਸੀਂ ਜਿਹੜਾ ਇਹਦਾ ਬਟਨ ਹੋਲ ਬਣਾਉਣਾ ਗਾ ਅਤੇ ਨੀਚੇ ਆਪਾਂ ਨੇ ਪੈਨ ਦੇ ਵੀ ਹਲਕੇ ਜਿਹੇ ਡੋਟਸ ਲਾ ਲਾਂਗੇ ਜਿੱਥੇ ਆਪਾਂ ਨੇ ਬਟਨ ਲਾਉਣਾ ਗਾ। ਇਹਦੇ ਬਿਲਕੁਲ ਪਹਿਲਾਂ ਤੁਸੀਂ ਕਾਜ ਕਰੋ, ਬਟਨ ਬਾਅਦ 'ਚੋਂ ਲਾਓ। ਇਹ ਨਾ ਹੋਵੇ ਪਹਿਲਾਂ ਬਟਨ ਲਾ ਲਏ, ਬਾਅਦ 'ਚੋਂ ਆਪਾਂ ਕਾਜ ਕਰਨ ਲੱਗ ਗਏ, ਫਿਰ ਬਟਨ ਪੱਟ ਕੇ ਲਾਉਣੇ ਪੈਂਦੇ ਨੇ ਉੱਚੀ ਨੀਵੀਂ। ਇਹ ਦੇਖੋ, ਜਿਵੇਂ ਮੈਂ ਇਹਦੇ ਕਾਜ ਦੇ ਵਿੱਚ ਸੈਂਟਰ 'ਚ ਇੱਕ ਡੋਟ ਲਾ ਲਿਆ, ਇੱਥੇ ਮੈਨੂੰ ਪਤਾ ਲੱਗ ਗਿਆ ਵੀ ਬਟਨ ਇੱਥੇ ਆਊਗਾ। ਇਸ ਤਰੀਕੇ ਨਾਲ ਤੁਸੀਂ ਬਟਨ ਲਾਉਣਾ।
ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੋਈ ਸਪੈਸ਼ਲ ਕਟਿੰਗ ਦੱਸਾਂਗੇ, ਇਹਦੇ ਲਈ ਤੁਸੀਂ ਕੱਲ੍ਹ ਦੀ ਵੀਡੀਓ ਦੇਖ ਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ, ਕੱਲ੍ਹ ਨੂੰ ਮਿਲਦੇ।